ਤਰਾ ਜਾਇਜ਼ਾ ਲਿਆ ਗਿਆ ਸੂਰ ਉਹ ਉਸ ਉਸ ਦੀ ਕੜੀ ਦੇ ਵਿੱਚ ਤੋ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਪਰ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮਸੂਲ ਹੋ ਗਈ ਸੀ ਜਿਹੜਾ ਇੱਕ ਐਫ ਆਈ ਆਰ ਨੰਬਰ ਜਿਹੜੀ ਹੈਗੀ ਸਦਰ ਦੇ ਵਿੱਚ ਅਸੀਂ ਰਜਿਸਟਰ ਕੀਤੀ ਹੈ ਉਹਦੇ ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕਲ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ ਉਹਦੀ ਸੈਕਸ਼ਨ 4 ਦੇ ਅਲਾਵਾ ਪੀ ਐਨ ਐਸਟੀ ਤਾਰਾ ਰਹਾ ਦਿੱਤਾ ਹੈ ਤੇ ਜਿਹੜਾ ਹੈਗਾ ਅਸੀਂ ਬਹੁਤ ਸਟ੍ਰਿਕਟ ਜਿਹੜੀ ਐਫ ਆਈ ਆਰ ਜਿਹੜੀ ਹੈਗੀ ਸਾਡੇ ਚ ਦਰਜ ਕੀਤੀ ਹੈ ਔਰ ਇਹਦੇ ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਉਹ ਅਰੈਸਟ ਕਰ ਲਏ ਹੈਗੇ ਬੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ ਉਹ ਤੁਹਾਨੂੰ ਡੀਸੀ ਸਾਹਿਬ ਇਹ ਕਹਿੰਦੇ ਸਰ ਕਿੰਨੇ ਕਿੰਨੇ ਬੰਦੇ ਇਨਵੋਲਵ ਹੋਟੇ ਕਿਹੜੀ ਦੇਖੋ ਜੀ ਅਭੀ ਤਾਂ ਇਹ ਜੋ ਆਪਣਾ ਉਹ ਜਿਹੜਾ 8 ਬੰਦਿਆਂ ਦਾ ਇਨਵੋਲਵਮੈਂਟ ਆਇਆ 4 ਬੰਦੇ ਰਸਟ ਹੋ ਗਏ ਬਾਕੀ ਇਹਨਾਂ ਨੂੰ ਅਸੀਂ ਫੜ ਲਾਂਗੇ ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਉਹ ਡੀਸੀ ਸਾਹਿਬ ਆਨੰਦ ਜੀ ਦਾ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਜਿਹੜਾ ਜੀ ਕਾਰਵਾਈ ਕਰੀ ਦੇਖੋ ਜੀ ਓਲਡ ਰੈਡੀ ਐਡਜਟ ਹੋ ਸਕਦਾ ਹੈ ਬਿਕੋਜ਼ ਨਾਨ ਬਿਲੀਵੇਬਲ ਸੈਕਸ਼ਨਸ ਹੈਗੇ ਐਂਡ ਜਿਹੜਾ ਇਹਨਾਂ ਨੂੰ ਕੋਰਟ ਟੂ ਜਸਟਿਸ ਲਿਆਵਾਂਗੇ ਲੈਪਰੈਂਡ ਇਨਵੈਸਟੀਗੇਸ਼ਨ ਅ ਸਾਰਾ ਡੈਮੇਜ ਹੈ ਇਹ ਸਿਵਲ ਸੋਦਨ ਸਾਹਿਬ ਨੂੰ ਅਸੀਂ ਤਕਲੀ ਕਰ ਦਿੱਤਾ ਗਿਆ ਉਸ ਕਰ ਨੂੰ ਜੋ ਐਸ ਪਰ ਮੈਡੀਕਲ ਐਕਟ ਅਦਰ ਐਕਟ ਰੂਲ ਦੇ ਅਧੀਨ ਜਿੰਨਾ ਵੀ ਡੈਮੇਜ ਹੋਣ ਕੀਤਾ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ ਪਰ ਭਾਈ ਕਿਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ ਇਹਨਾਂ ਦੇ ਕੋਲੋਂ ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਪਰ ਭਾਈ ਕਰਾਂਗੇ ਅੱਠ ਅੱਠ ਦੇ ਅੱਠ ਮਿੰਟਾਂ ਕਿਸ ਨਾਲ ਅੱਛਾ ਅੱਛਾ